ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ ਚੈਨਲ FooD of ਪੰਜਾਬ ਤੇ। ਅੱਜ ਆਪਾਂ ਨੇ ਬਣਾਏ ਆ ਜੀ ਆਲੂਆਂ ਦੇ ਪਕੌੜਿਆਂ ਦੀ ਰੈਸਪੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਬਹੁਤ ਹੀ ਵਧੀਆ ਰੈਸਪੀ ਆ ਇਹ, ਸਿੰਪਲ ਤੇ ਸਾਦੀ। ਸੋ ਵੀਡੀਓ ਨਾਲ ਬਣੇ ਰਹੋ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਪਕੌੜੇ ਬਣਾਉਣ ਵਾਸਤੇ ਚਾਹੀਦੇ ਆਪਾਂ ਨੂੰ ਸਭ ਤੋਂ ਪਹਿਲਾਂ ਆਲੂ, ਜਿਹੜੇ ਕਿ ਮੈਂ ਛਿੱਲ ਕੇ ਰੱਖ ਲਏ ਤੇ ਆਹ ਦੇਖੋ, ਠੀਕ ਹੈ ਜੀ, ਛਿੱਲ ਕੇ ਰੱਖੇ ਹੋਏ। ਤੇ ਹੁਣ ਆਪਾਂ ਇਹਨਾਂ ਦੀ ਗੋਲ ਕਟਿੰਗ ਕਰਨੀ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਦੀ ਕਟਿੰਗ ਜਿਹੜੀ ਆਪਾਂ ਨੇ ਪਕੌੜਿਆਂ ਦੀ ਉਹ ਕਰ ਲੈਣੀ ਆ। ਤੇ ਆਲੂ ਨਾ ਹੀ ਜ਼ਿਆਦਾ ਮੋਟਾ ਕੱਟਣਾ ਆਪਾਂ ਨੇ ਤੇ ਨਾ ਹੀ ਜ਼ਿਆਦਾ ਬਰੀਕ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਦੇ ਆਲੂ ਆ ਜਿਹੜੇ ਆਪਾਂ ਕੱਟ ਲੂੰਗੇ ਪਕੌੜਿਆਂ ਵਾਸਤੇ। ਤੇ ਬਾਕੀ ਮਟੀਰੀਅਲ ਤੁਹਾਨੂੰ ਦੱਸਦੇ ਆ ਨਾਲ ਦੀ ਨਾਲ। ਇਸ ਤਰੀਕੇ ਨਾਲ ਆਲੂ ਆਪਾਂ ਨੇ ਕਟਿੰਗ ਕਰਕੇ ਰੱਖਣੇ ਆ ਜੀ। ਤੇ ਲਓ ਜੀ, ਆਲੂ ਆਪਾਂ ਨੇ ਕੱਟ ਹੋ ਗਏ, ਇਹਨਾਂ ਨੂੰ ਰੱਖ ਦਿੰਦੇ ਆ ਪਾਣੀ 'ਚ ਜਦ ਤੱਕ ਬਣਾਉਂਦੇ ਆ ਜੀ ਆਪਾਂ ਬੈਟਰ ਬੇਸਣ ਦਾ। ਤੇ ਲਓ ਜੀ, ਹੁਣ ਬਣਾਉਂਦੇ ਆ ਬੇਸਣ ਦਾ ਬੈਟਰ ਆਪਾਂ। ਆਪਾਂ ਨੇ ਪਾ ਲਿਆ ਬੇਸਣ, ਠੀਕ ਹੈ ਜੀ। ਜਿੰਨੇ ਕੁ ਆਪਣੇ ਆਲੂ ਹੋਏ ਉਹ ਹਿਸਾਬ ਕਿਤਾਬ ਨਾਲ ਬੇਸਣ ਪਾ ਲਿਓ ਤੁਸੀਂ। ਤੇ ਥੋੜ੍ਹਾ ਜਿਹਾ ਵਿੱਚ ਪਾਉਂਗੇ ਕੌਰਨਫਲੋਰ, ਠੀਕ ਹੈ ਜੀ, ਅਰਾਰੋਟ। ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਥੋੜ੍ਹਾ ਜਿਹਾ ਪਾਉਣਾ ਹੈ। ਤੇ ਅਜਵਾਇਣ ਪਾਉਂਗੇ ਜੀ ਥੋੜ੍ਹੀ ਜਿਹੀ, ਹਰੀ ਮਿਰਚ ਪਾਉਂਗੇ ਆਪਾਂ ਇਹਦੇ 'ਚ ਮਿਕਸੀ ਕੀਤੀ ਹੋਈ ਆਪਣੇ ਟੇਸਟ ਅਕੋਰਡਿੰਗ। ਆ ਲਓ ਜੀ। ਤੇ ਲਸਣ ਦਾ ਪੇਸਟ ਪਾਉਂਗੇ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਨਮਕ ਟੇਸਟ ਅਕੋਰਡਿੰਗ ਤੇ ਥੋੜ੍ਹੀ ਜਿਹੀ ਹਲਦੀ ਪਾਉਂਗੇ ਜੀ। ਆ ਲਓ, ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ। ਤੇ ਇਹਦੇ 'ਚ ਪਾਵਾਂਗੇ ਹੁਣ ਪਾਣੀ। ਪਾਣੀ ਤੁਸੀਂ ਪਹਿਲਾਂ ਕਦੇ ਵੀ ਜ਼ਿਆਦਾ ਨਹੀਂ ਪਾਉਣਾ, ਪਾਣੀ ਪਾਉਣਾ ਹਮੇਸ਼ਾ ਘੱਟ, ਠੀਕ ਹੈ ਜੀ, ਕਿਉਂਕਿ ਬੇਸਣ ਦੇ ਵਿੱਚ ਕਈ ਵਾਰ ਫਿਰ ਕਿਆ ਹੁੰਦਾ, ਗੱਠਾਂ ਪੈ ਜਾਂਦੀਆਂ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਘੋਲਾਂਗੇ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਬੇਸਣ ਆਪਣਾ ਘੁਲ ਗਿਆ। ਤੇ ਫੁਲਾਵਟ ਵਾਸਤੇ ਹਲਕਾ ਜਿਹਾ ਪਾਵਾਂਗੇ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਪਾ ਲਿਓ ਤੁਸੀਂ, ਠੀਕ ਹੈ ਜੀ।
ਤੇ ਲਓ ਜੀ, ਬੈਟਰ ਆਪਣਾ ਰੈਡੀ ਹੈ ਜੀ। ਬੈਟਰ ਤੁਸੀਂ ਨਾ ਹੀ ਜ਼ਿਆਦਾ ਗਾੜ੍ਹਾ ਕਰਨਾ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਦਾ ਬੈਟਰ ਆਪਾਂ ਰੱਖੂਗੇ। ਤੇ ਲਓ ਜੀ, ਹੁਣ ਕੱਢਦੇ ਹਾਂ ਆਲੂ। ਆਲੂ ਆ ਜਿਹੜੇ ਆਪਾਂ ਨੇ ਇਦਾਂ ਦੀ ਕਿਸੇ ਛਾਣਨੀ ਮਾ ਨੂੰ ਨਿਚੋੜ ਕੇ, ਠੀਕ ਹੈ ਜੀ, ਕਿਸੇ ਥਾਲੀ 'ਚ ਕੱਢ ਲੈਣੇ ਆ। ਤੇ ਉੱਪਰ ਛਿੜਕੂਗੇ ਥੋੜ੍ਹੀ ਜਿਹੀ ਜਾਂ ਲਾਲ ਮਿਰਚ ਪਾ ਲਿਓ, ਠੀਕ ਹੈ ਜੀ, ਜਾਂ ਦੇਗੀ ਮਿਰਚ ਪਾ ਲਿਓ, ਮਤਲਬ ਜਿਹੜੀ ਮਰਜ਼ੀ ਮਿਰਚ ਤੁਸੀਂ ਇਹਨੂੰ ਲਾ ਲਿਓ। ਤੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਦੇਣਾ ਮਿਕਸ। ਤੇ ਲਓ ਜੀ, ਆਲੂਆਂ ਪਰ ਦੇਗੀ ਮਿਰਚ ਸਾਰਿਆਂ ਪਰ ਲੱਗ ਗਈ। ਤੇ ਹੁਣ ਆਪਾਂ ਛੱਡਦੇ ਹਾਂ ਜੀ ਪਕੌੜੇ। ਤੇ ਲਓ ਜੀ, ਕੜਾਹੀ 'ਚ ਪਾ ਲਿਆ ਆਪਾਂ ਨੇ ਤੇਲ। ਤੇ ਹੁਣ ਆਪਾਂ ਨੇ ਇੱਕ ਇੱਕ ਪੀਸ ਜਿਹੜਾ ਇਹ ਲਬੇੜ ਲਬੇੜ ਕੇ, ਠੀਕ ਹੈ ਜੀ, ਇਸ ਤਰੀਕੇ ਨਾਲ ਕੜਾਹੀ ਦੇ ਵਿੱਚ ਛੱਡੀ ਜਾਣਾ, ਠੀਕ ਹੈ ਜੀ। ਤੇ ਕੋਟਿੰਗ ਆ ਜਿਹੜੀ ਮੰਨ ਲਓ ਕਰਨੀ ਆਪਾਂ ਨੇ ਬੇਸਣ ਦੀ, ਨਾ ਹੀ ਜ਼ਿਆਦਾ ਪਤਲੀ ਹੋਣੀ ਚਾਹੀਦੀ ਤੇ ਨਾ ਹੀ ਮੋਟੀ। ਤੇ ਇੱਦਾਂ ਝਾੜ ਕੇ ਆਪਾਂ ਨੇ, ਠੀਕ ਹੈ ਜੀ, ਇਸ ਤਰੀਕੇ ਨਾਲ ਲਬੇੜ ਕੇ ਜਿਹੜਾ ਪਕੌੜਾ ਉਹ ਛੱਡੂਗੇ ਆਪਾਂ। ਤੇ ਲਓ ਜੀ, ਇਸ ਤਰੀਕੇ ਨਾਲ ਲਬੇੜ ਲਬੇੜ ਕੇ ਆਪਾਂ ਛੱਡੀ ਜਾਊਂਗੇ ਪਕੌੜੇ, ਠੀਕ ਹੈ ਜੀ, ਸਿੰਗਲ ਸਿੰਗਲ। ਤੇ ਸੇਕ ਆ ਜਿਹੜਾ ਨਾ ਹੀ ਘੱਟ ਹੋਣਾ ਚਾਹੀਦਾ ਜ਼ਿਆਦਾ ਤੇ ਨਾ ਹੀ ਜ਼ਿਆਦਾ ਹੋਣਾ ਚਾਹੀਦਾ, ਮੀਡੀਅਮ ਸੇਕ ਹੋਣਾ ਚਾਹੀਦਾ। ਇੱਦਾਂ ਲਬੇੜ ਲਬੇੜ ਕੇ ਜਿਹੜੇ ਪਕੌੜੇ ਆਪਾਂ ਛੱਡੀ ਜਾਊਂਗੇ ਵਿੱਚ। ਆਹ ਦੇਖੋ, ਠੀਕ ਹੈ ਜੀ, ਪਕੌੜੇ ਆਪਣੇ ਵਧੀਆ ਹੋ ਰਹੇ ਆ। ਇਸ ਤਰੀਕੇ ਨਾਲ ਆਪਾਂ ਲਬੇੜ ਲਬੇੜ ਕੇ ਛੱਡ ਲਵਾਂਗੇ, ਠੀਕ ਹੈ ਜੀ, ਇੱਕ ਇੱਕ ਪੀਸ। ਤੇ ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ ਏ। ਜੇ ਮੰਨ ਲਓ ਸੇਕ ਤੇਜ਼ ਹੋਇਆ ਤਾਂ ਪਕੌੜੇ ਜਿਹੜੇ ਉੱਪਰ ਤੇ ਇੱਕ ਲਖਤ ਹੋ ਜਾਣੇ ਕਾਲੇ ਤੇ ਵਿੱਚ ਤੇ ਰਹਿ ਜਾਣੇ ਕੱਚੇ। ਤੇ ਲਓ ਜੀ, ਜਦੋਂ ਆਪਣੇ ਪਕੌੜਿਆਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਆਪਾਂ ਨੇ ਕਿਆ ਕਰਨਾ, ਇਹ ਚੱਕ ਲੈਣੇ ਆ, ਠੀਕ ਹੈ ਜੀ, ਕਿਉਂਕਿ ਇੱਕ ਵਾਰ 'ਚ ਨਹੀਂ ਆਪਾਂ ਨੇ ਪਕਾਉਣੇ, ਆਪਾਂ ਪਹਿਲਾਂ ਕਰਾਂਗੇ ਇਹਨਾਂ ਨੂੰ ਕੱਚੇ, ਠੀਕ ਹੈ ਜੀ। ਆਹ ਦੇਖੋ, ਜਦੋਂ ਹਲਕੀ ਜਿਹੀ ਕੋਟਿੰਗ ਪੱਕ ਗਈ, ਇਹਨਾਂ ਨੂੰ ਨਿਚੋੜ ਕੇ ਕੱਢ ਲੈਂਦੇ ਆਪਾਂ ਬਾਹਰ, ਪਲੇਟ ਦੇ ਵਿੱਚ ਕੱਢ ਲੈਣੇ ਆਪਾਂ। ਆਹ ਦੇਖੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਇੱਕ ਘਾਣਾ, ਯਾਨੀ ਇੱਕ ਬੈਚ ਆਪਾਂ ਹੋਰ ਬਣਾਉਂਗੇ ਤੇ ਉਸ ਤੋਂ ਬਾਅਦ ਇਕੱਠੇ ਹੀ ਕਰਾਂਗੇ ਇਹਨਾਂ ਨੂੰ ਪੱਕੇ, ਠੀਕ ਹੈ ਜੀ। ਇੱਕ ਵਾਰੀ ਆਪਾਂ ਹੋਰ ਛੱਡ ਲਾਂਗੇ ਜਿੰਨੇ ਕੁ ਆਪਾਂ ਨੇ ਬਣਾਉਣੇ ਆ, ਤੇ ਉਸ ਤੋਂ ਬਾਅਦ ਸਾਰੇ ਪਕੌੜਿਆਂ ਨੂੰ ਇਕੱਠੇ ਹੀ ਪਕਾਵਾਂਗੇ। ਫਿਰ ਪਕੌੜਿਆਂ ਦੇ ਜਿਹੜੇ ਆਲੂ ਆ ਸਹੀ ਢੰਗ ਨਾਲ ਗਲ ਜੂਗੇ ਉਹ। ਤੇ ਲਓ ਜੀ, ਪਕੌੜੇ ਕੱਚੇ ਹੋ ਚੁੱਕੇ ਆ, ਆਹ ਦੇਖੋ, ਠੀਕ ਹੈ ਜੀ। ਤੇ ਹੁਣ ਕਰਾਂਗੇ ਆਪਾਂ ਇਹਨਾਂ ਨੂੰ ਪੱਕੇ। ਮੈਂ ਕੱਚੇ ਪਹਿਲਾਂ ਤਾਂ ਕਰਿਆ, ਠੀਕ ਹੈ ਜੀ, ਕਈ ਵਾਰ ਆਪਾਂ ਕਿਆ ਕਰਦੇ ਆ ਨਾ, ਇੱਕ ਇੱਕ ਵਾਰ 'ਚ ਪਕੌੜੇ ਕੱਢਦੇ ਆ, ਮੰਨ ਲਓ ਘਾਣਾ ਛੱਡ ਲਿਆ ਆਪਾਂ ਨੇ, ਤੇ ਉਹਦੇ 'ਚ ਕਿਆ ਹੁੰਦਾ, ਪਕੌੜੇ ਕਈਆਂ ਦਾ ਰੰਗ ਕਾਲਾ ਹੋ ਜਾਂਦਾ ਤੇ ਕਈ ਕੱਚੇ ਰਹਿ ਜਾਂਦੇ ਆ। ਜਦੋਂ ਆਪਾਂ ਪਕੌੜੇ ਕੱਚੇ ਕਰਦੇ ਆ ਸਾਰੇ, ਜਦੋਂ ਦੁਬਾਰਾ ਤੇ ਇਹਨਾਂ ਨੂੰ ਫਰਾਈ ਕਰੂੰਗੇ, ਠੀਕ ਹੈ ਜੀ, ਫਿਰ ਪਕੌੜਿਆਂ ਦਾ ਕਲਰ ਹੈ ਜਿਹੜਾ ਸਾਰਿਆਂ ਦਾ ਇੱਕ ਬਰਾਬਰ ਦਾ ਹੁੰਦਾ ਏ, ਮਤਲਬ ਵਧੀਆ ਲੱਗਦੇ ਆ ਦੇਖਣ ਨੂੰ ਪਕੌੜੇ। ਤੇ ਲਓ ਜੀ, ਹੁਣ ਕਰਦੇ ਇਹਨਾਂ ਨੂੰ ਪੱਕੇ। ਤੇ ਜਦੋਂ ਆਪਾਂ ਨੇ ਪਕੌੜੇ ਪੱਕੇ ਕਰਨੇ ਆ ਜੀ, ਉਦੋਂ ਵੀ ਮਤਲਬ ਸੇਕ ਆ ਜਿਹੜਾ ਉਹ ਮੀਡੀਅਮ ਚਾਹੀਦਾ, ਠੀਕ ਹੈ ਜੀ, ਨਾ ਜ਼ਿਆਦਾ ਤੇਜ਼ ਤੇ ਨਾ ਹੀ ਠੰਡਾ। ਤੇਜ਼ ਸੇਕ 'ਚ ਪਕੌੜੇ ਕਾਲੇ ਹੋ ਜਾਂਦੇ ਆ ਤੇ ਠੰਡੇ ਸੇਕ ਦੇ ਵਿੱਚ ਪਕੌੜੇ, ਠੀਕ ਹੈ ਜੀ, ਘੀ ਚੱਕ ਲੈਂਦੇ ਆ। ਜੇ ਮੀਡੀਅਮ ਸੇਕ ਹੋਊਗਾ ਤਾਂ ਪਕੌੜੇ ਆਪਣੇ ਸਹੀ ਢੰਗ ਨਾਲ ਪੱਕੂਗੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਸਾਰੇ ਪਕੌੜਿਆਂ ਨੂੰ ਪੱਕੇ। ਤੇ ਲਓ ਜੀ, ਪਕੌੜੇ ਆਪਣੇ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ, ਠੀਕ ਹੈ ਜੀ। ਕਲਰ ਦੇਖ ਲਓ ਸਾਰੇ ਪਕੌੜਿਆਂ ਦਾ ਇੱਕੇ ਤਰ੍ਹਾਂ ਦਾ ਆਇਆ, ਠੀਕ ਹੈ ਜੀ। ਜਿਹੜੇ ਆਪਾਂ ਪਕੌੜੇ ਕੱਚੇ ਕਰਕੇ ਰੱਖਦੇ ਆ ਨਾ ਪਹਿਲੇ, ਉਹਦਾ ਆਹੀ ਸਿਸਟਮ ਹੁੰਦਾ, ਇੱਕ ਤਾਂ ਪਕੌੜੇ ਤੇਲ ਨਹੀਂ ਚੱਕਦੇ ਬਹੁਤਾ ਤੇ ਇੱਕ ਕਲਰ ਹੈ ਜਿਹੜਾ ਸਾਰਿਆਂ ਦਾ ਇੱਕ ਬਰਾਬਰ ਹੋ ਜਾਂਦਾ। ਤੇ ਲਓ ਜੀ, ਹੁਣ ਇਹਨਾਂ ਨੂੰ ਨਿਚੋੜ ਕੇ ਚੱਕ ਲੈਂਦੇ ਆ ਚੰਗੀ ਤਰ੍ਹਾਂ। ਤੇ ਲਓ ਜੀ, ਪਕੌੜੇ ਬਣ ਕੇ ਹੋ ਗਏ ਰੈਡੀ। ਤੇ ਹੁਣ ਪਾਉਂਦੇ ਇਹਨਾਂ ਦੇ ਉੱਤੇ ਚਾਟ ਮਸਾਲਾ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਨਾਲੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ ਇਹਨਾਂ ਨੂੰ। ਤੇ ਲਓ ਜੀ, ਪਕੌੜਿਆਂ ਦੀ ਪਲੇਟ ਤਿਆਰ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।